ਪੁਲਿਸ ਅਤੇ ਕਿਸਾਨਾਂ ਦਰਮਿਆਨ ਮਾਨਸਾ 'ਚ ਹੋਇਆ ਟਕਰਾਅ, ਕਈ ਜ਼ਖਮੀ ਹੈ।
ਬਿਲਕੁਲ ਜੀ, ਇਹ ਟਕਰਾਅ ਜਿਹੜਾ ਹੋਇਆ ਨਾ ਮਾਨਸਾ ਦੇ ਵਿੱਚ, ਕਿਉਂ ਹੋਇਆ? ਸਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਲਾਲਿਆਣਾ ਪਿੰਡ ਹੈ ਇੱਕ ਤਲਵੰਡੀ ਕੋਲੇ।
ਜੀ।
ਜਿਹੜੀ ਗੁਜਰਾਤ ਗੈਸ ਹੈ, ਗੁਜਰਾਤ ਗੈਸ ਦੀ ਉਹ ਪਾਈਪ ਜਿਹੜੀ ਪਾਈਪ ਲਾਈਨ ਪਾਉਣੀ ਸੀ ਜ਼ਮੀਨ ਦੇ ਥੱਲੇ, ਬਾਕੀ ਸਾਰੇ ਥਾਵਾਂ ਤੇ ਪੈ ਗਈ ਸੀ, ਪਰ ਇਸ ਪਿੰਡ ਦੇ ਵਿੱਚ ਲੋਕ ਵਿਰੋਧ ਕਰ ਰਹੇ ਸੀ ਕਿ ਜੀ ਅਸੀਂ ਪੈਣ ਨਹੀਂ ਦੇਣੀ, ਕਿਉਂਕਿ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਬੜਾ ਨਿਗੂਣਾ ਹੈ।
ਹੂੰ ਹੂੰ ਹੂੰ
ਉਹ ਕਹਿੰਦੇ ਮੁਆਵਜ਼ਾ ਪੂਰਾ ਦਿਓ, ਜੇ ਪੂਰਾ ਮੁਆਵਜ਼ਾ ਦਿਓਗੇ ਤਾਂ ਅਸੀਂ ਭਾਈ ਪੈਣ ਦੇਵਾਂਗੇ, ਨਹੀਂ ਪੈਂਦੀ ਨਹੀਂ। ਕਿਉਂਕਿ ਅੱਜ ਕੱਲ੍ਹ ਕੇਂਦਰ ਸਰਕਾਰ ਵੱਲੋਂ ਤੇ ਅਦਾਲਤਾਂ ਵੱਲੋਂ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਸ਼ਾਸਨ ਪ੍ਰਸ਼ਾਸਨ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈ।
ਹੂੰ ਹੂੰ ਹੂੰ
ਆ ਭਾਰਤਮਾਲਾ ਵਾਲੇ ਮਾਮਲੇ 'ਚ ਵੀ ਤੁਸੀਂ ਦੇਖਿਆ ਹੋਣਾ ਵੀ ਇਹ ਭਾਰਤਮਾਲਾ ਦੇ ਵੀ ਜ਼ਿਆਦਾ ਜਿਹੜੇ ਅੜਿੱਕੇ ਆ ਉਹ ਬਠਿੰਡੇ ਜ਼ਿਲ੍ਹੇ 'ਚ ਹੀ ਸੀ।
ਹੂੰ
ਪਿਛਲੇ ਦਿਨਾਂ 'ਚ ਇਹਨਾਂ ਨੇ ਪਹਿਲਾਂ ਦੁੰਨੇ ਵਾਲਾ ਪਿੰਡ ਤੇ ਫਿਰ ਇਧਰ ਲਹਿਰਾ ਸਾਡੇ ਨਾਲ, ਦੋ ਥਾਵਾਂ 'ਤੇ ਉੱਥੇ ਵੀ ਕਬਜ਼ਾ ਲਿਆ ਫੋਰਸ ਦੇ ਨਾਲ।
ਹੂੰ
ਲਾਲਿਆਂ ਦੇ ਪਿੰਡ ਦੇ ਵਿੱਚ ਲੋਕ ਉੱਥੇ ਬੈਠੇ ਸੀਗੇ ਧਰਨੇ 'ਤੇ, ਉਹ ਧਰਨੇ ਵਾਲਿਆਂ ਦੇ ਉੱਤੇ ਇਹਨਾਂ ਨੇ ਜਦੋਂ ਪੂਰਾ ਕੀਤਾ ਵੀ ਅਟੈਕ ਕਰੀਏ ਇੱਕਦਮ ਆਪਾਂ ਪੁਲਿਸ ਨੇ ਆਪਾਂ ਇਹਨੂੰ ਉਠਾਈਏ ਸੀ, ਅੱਧੀ ਰਾਤ ਨੂੰ ਜਾ ਕੇ ਉੱਥੋਂ ਉਹਨਾਂ ਦਾ ਸਾਰਾ ਸਮਾਨ ਸਮੂਨ ਚੱਕ ਕੇ ਲੈ ਗਏ, ਮੋਟਰਸਾਈਕਲ, ਟਰੈਕਟਰ ਟਰੂਕਟਰ ਜੋ ਵੀ ਸੀ, ਟੈਂਟ ਉਹਨਾਂ ਦਾ ਪੱਟਤਾ।
ਹੂੰ ਹੂੰ ਜੀ। ਹੂੰ ਜੀ।
ਜਿਹੜੇ ਕਿਸਾਨਾਂ ਨੇ ਧਰਨਾ ਦਿੱਤਾ ਸੀ ਉਹਨਾਂ ਦੀ ਜਿਹੜੀ ਹੈਗੀ ਹੈ ਨੇੜਤਾ ਉਹ ਬੀਕੇਯੂ ਉਗਰਾਹਾਂ ਨਾਲ ਹੈ, ਕਿਸਾਨ ਯੂਨੀਅਨ ਉਗਰਾਹਾਂ ਨਾਲ।
ਜੀ।
ਉਗਰਾਹਾਂ ਵਾਲੇ ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਮਜ਼ਬੂਤ ਹੈ।
ਜੀ।
ਉਹਨਾਂ ਨੇ ਫਿਰ ਫੈਸਲਾ ਕਰ ਲਿਆ ਕਿ ਇੱਕ ਪਿੰਡ ਚੋਂ ਤਾਂ ਖੇਤ ਨਹੀਂ ਤੇ ਆਪਾਂ ਸਾਰੇ ਆ ਜਾਓ।
ਜੀ।
ਤਾਂ ਫਿਰ ਸੰਗਰੂਰ ਵਾਲੇ ਪਾਸਿਓਂ ਇੱਕ ਜਥਾ ਆ ਰਿਹਾ ਸੀ ਬਠਿੰਡੇ ਨੂੰ ਆਉਣ ਵਾਸਤੇ ਲਾਲਿਆਣੇ ਪਿੰਡ ਦੇ ਵਿੱਚ।
ਜੀ।
ਮਾਨਸਾ ਜਦੋਂ ਕ੍ਰਾਸ ਕਰਨ ਲੱਗਿਆ ਅੱਧੀ ਰਾਤ ਨੂੰ, ਕੱਲ੍ਹ ਰਾਤ, ਉੱਥੇ ਪੁਲਿਸ ਨੇ ਉਹਨਾਂ ਨੂੰ ਰੋਕਿਆ ਕਿ ਤੁਸੀਂ ਨਹੀਂ ਜਾਣਾ।
ਹੂੰ
ਉਹ ਕਹਿੰਦੇ ਜਾਵਾਂਗੇ ਅਸੀਂ, ਇਸ ਗੱਲ ਦੇ ਉੱਤੇ ਅੜ ਗਏ। ਉੱਥੇ ਫਿਰ ਟਕਰਾਅ ਹੋਇਆ ਜੀ ਆਪਸ ਵਿੱਚ ਉਹਨਾਂ ਦਾ ਕਾਫੀ। ਫਿਰ ਜਿਹੜੀ ਹੈਗੀ ਹੈ ਪੁਲਿਸ ਨੇ ਵੀ ਲਾਠੀ ਚਾਰਜ ਕੀਤਾ, ਗੱਡੀਆਂ ਵਗੈਰਾ ਉਹਨਾਂ ਕੋਲੇ ਸੀ। ਇਹਦੇ ਵਿੱਚ ਕਈ ਜਿਹੜੇ ਹੈਗੇ ਆ ਕਿਸਾਨ ਵੀ ਜ਼ਖਮੀ ਹੋਏ ਹੈ, ਗੱਡੀਆਂ ਦੀ ਟੁੱਟ ਭੰਨ ਵੀ ਹੋਈ ਹੈ। ਕਿਸਾਨਾਂ ਦਾ ਇਹ ਕਹਿਣਾ ਕਿ ਸਾਡੀਆਂ ਗੱਡੀਆਂ ਜਿਹੜੀਆਂ ਹੈਗੀਆਂ ਪੁਲਿਸ ਵਾਲਿਆਂ ਨੇ ਤੋੜੀਆਂ।
ਜੀ।
ਕੱਲ੍ਹ ਸਾਡੇ ਇੱਥੇ ਲੋਕਲ ਜਿਹੜੀ ਹੈਗੀ ਹੈ ਰਿਟਾਇਰ ਹੋਈ ਪੁਲਿਸ ਵਾਲੇ, ਪੁਲਿਸ ਪੈਨਸ਼ਨਰਸ, ਉਹਨਾਂ ਦੀ ਐਸੋਸੀਏਸ਼ਨ ਨੇ ਵੀ ਬਿਆਨ ਜਾਰੀ ਕੀਤਾ ਹੈ।
ਹੂੰ
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਗੁਰਬੀਰ ਸਿੰਘ ਨਾਂ ਦਾ ਸਬ ਇੰਸਪੈਕਟਰ ਹੈ ਜਾਂ ਇੰਸਪੈਕਟਰ ਹੈ, ਉਹਦੇ ਉੱਤੇ ਕੋਈ ਗੱਡੀ ਚੜ੍ਹਾਤੀ ਤੇ ਉਹਦੀਆਂ ਦੋਨੇ ਬਾਹਾਂ ਟੁੱਟ ਗਈਆਂ।
ਹੂੰ ਹੂੰ
ਹੋਰ ਵੀ ਕਈ ਬੰਦੇ ਜਿਹੜੇ ਹੈਗੇ ਜ਼ਖਮੀ, ਤਿੰਨ ਚਾਰ ਐਸਐਚਓ ਜ਼ਖਮੀ ਹੈ, ਪੁਲਿਸ ਵਾਲੇ ਆਪ ਜ਼ਖਮੀ ਹੈ, ਕਿਸਾਨ ਵੀ ਕਾਫੀ ਜ਼ਖਮੀ ਹੈ।
ਜੀ।
ਇਹ ਟਕਰਾਅ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਇਆ ਹੈ ਔਰ ਬੜਾ ਮੰਦਭਾਗਾ ਟਕਰਾਅ ਹੈ, ਕਿਉਂਕਿ ਪੁਲਿਸ ਵਾਲੇ ਵੀ ਜੇ ਸੋਚਣ ਤਾਂ ਸਾਡੇ ਵਿੱਚੋਂ ਹੈ, ਸਾਡੇ ਹੀ ਮਤਲਬ ਭੈਣ ਭਰਾ ਹੈਗੇ, ਪੁੱਤ ਧੀਆਂ ਜਿਹੜੇ ਹੈਗੇ ਆ ਉਹ ਹੈ। ਪਰ ਜਿਹੜੀ ਪੇਟ ਦੀ ਅੱਗ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਨੌਕਰੀ ਕਰਨੀ ਪੈਂਦੀ ਹੈ, ਨੌਕਰੀ ਵਾਸਤੇ ਜੋ ਸਰਕਾਰਾਂ ਹੁਕਮ ਦਿੰਦੀਆਂ ਉਹਦੇ ਤੇ ਉਹਨਾਂ ਨੂੰ ਹੁਕਮ ਬਜਾਉਣਾ ਪੈਂਦਾ ਹੈ।
ਹੂੰ ਜੀ।
ਦੂਜੇ ਪਾਸੇ ਆਪਾਂ ਕਿਸਾਨਾਂ ਦੀ ਹਾਲਤ ਦੇਖੀਏ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਉਹਨਾਂ ਨੂੰ ਪੈਸਾ ਦਿੱਤਾ ਨਹੀਂ ਜਾ ਰਿਹਾ। ਇਹ ਗੱਲਾਂ ਇੱਥੇ ਨਹੀਂ ਗਾ, ਅੱਜ ਜਿਹੜਾ ਇੱਕ ਮਰਜੀਵੜਿਆਂ ਦਾ ਜੱਥਾ ਇਹਨਾਂ ਨੇ ਵੀ ਤੋੜਨਾ ਨਾ, ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਹੋਰਾਂ ਨੇ, ਉੱਥੇ ਵੀ ਰੋਕਾਂ ਰੂਕਾਂ ਕਾਫੀ ਲਾਈਆਂ ਜਾ ਕੇ ਜਾ ਰਹੀਆਂ।
ਹੂੰ ਹੂੰ
ਹੁਣ ਤੁਸੀਂ ਇਤਫਾਕ ਦੇਖੋ ਕੀ ਹੈ ਕਿ ਜਿਹੜਾ ਇਹਨਾਂ ਦਾ ਪੰਧੇਰ ਹੋਰਾਂ ਦਾ ਮਰਜੀਵੜਿਆਂ ਦਾ ਜੱਥਾ ਇੱਕ ਸੌ ਇੱਕ ਬੰਦੇ ਦਾ ਜੱਥਾ ਹੈ, ਉਹ ਜੱਥਾ ਵੀ ਪੈਦਲ ਜਾਣਾ ਹੈ।
ਹੂੰ ਜੀ,
ਪਹਿਲਾਂ ਤਾਂ ਇਹ ਸੀ ਕਿ ਅਸੀਂ ਤੁਹਾਨੂੰ ਗੱਡੀਆਂ, ਮੋਟਰਾਂ ਤੇ ਟਰਾਲੀਆਂ, ਟਰੈਕਟਰ ਨਹੀਂ ਲਿਜਾਣ ਦਿੰਦੇ।
ਹੂੰ
ਫਿਰ ਉਹਨਾਂ ਨੇ ਕਿਹਾ ਜੀ ਅਸੀਂ ਪੈਦਲ ਚੱਲ ਪੜਦੇ, ਕਹਿੰਦੇ ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ।
ਹੂੰ
ਇਹ ਵੀ ਗੱਲ ਆ ਗਈ ਸੀ ਕਿ ਚਾਰ ਫੁੱਟ ਦਾ ਲਾਂਘਾ ਖੋਲ੍ਹ ਦਿੱਤਾ ਜਾਊ, ਹੁਣ ਉਹ ਵੀ ਖੋਲ੍ਹਿਆ ਜਾ ਰਿਹਾ।
ਹੂੰ
ਉਹ ਕਹਿੰਦੇ ਜੀ ਪਹਿਲਾਂ ਦੇਖੋ ਬਹਾਨਾ, ਹਰਿਆਣਾ ਪੁਲਿਸ ਕਹਿੰਦੀ ਹੈ ਕਿ ਜੇ ਤੁਹਾਨੂੰ ਦਿੱਲੀ ਤੋਂ ਪ੍ਰਵਾਨਗੀ ਮਿਲ ਗਈ ਕਿ ਤੁਸੀਂ ਉੱਥੇ ਧਰਨਾ ਦੇ ਸਕਦੇ ਹੋ, ਜਾ ਕੇ ਬੈਠ ਜਾਓਗੇ, ਫਿਰ ਤਾਂ ਜਾਣ ਦੇ ਦਾਂਗੇ, ਨਹੀਂ ਅਸੀਂ ਜਾਣ ਨਹੀਂ ਦਿੰਦੇ।
ਹੂੰ
ਨਾਲ ਸਾਡੀ ਪੁਲਿਸ ਦੇਖੋ ਤੁਸੀਂ, ਪੰਜਾਬ ਪੁਲਿਸ, ਭਗਵੰਤ ਸਿੰਘ ਮਾਨ, ਪਤਾ ਨਹੀਂ ਉਹਨੂੰ ਇਹ ਉਹਨਾਂ ਨੂੰ ਪੁੱਛਦੀ ਹੈ ਪੁਲਿਸ ਕਿ ਨਹੀਂ ਪੁੱਛਦੀ, ਉਹਨਾਂ ਦੇ ਧਿਆਨ 'ਚ ਹੈ ਜਾਂ ਨਹੀਂ ਹੈ।
ਹੂੰ
ਕੱਲ੍ਹ ਤੁਸੀਂ ਦੇਖੋ ਕਿ ਉੱਥੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਡੀਆਈਜੀ ਮਨਦੀਪ ਸਿੰਘ ਸਿੱਧੂ ਤੇ ਐਸਐਚਓ ਹੈ ਐਸਐਸਪੀ ਪਟਿਆਲਾ ਨਾਨਕ ਸਿੰਘ, ਇਹ ਦੋਨੋਂ ਗਏ ਔਰ ਦੋਨੋਂ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਵੀ ਤੁਸੀਂ ਦੱਸੋ ਕੀ ਹੈ।
ਹੂੰ ਹੂੰ
ਜਾਣਾ ਉਹਨਾਂ ਨੇ ਹਰਿਆਣੇ ਤੇ ਦਾਖਲ ਹੋਣਾ ਦਿੱਲੀ, ਪਹੁੰਚਣਾ ਪੰਜਾਬ ਵਾਲੇ ਤੇ ਕੋਈ ਗੱਲਬਾਤ ਹੀ ਨਹੀਂ। ਪੰਜਾਬ ਦੇ ਵਿੱਚ ਤਾਂ ਉਹਨਾਂ ਦਾ ਸੰਘਰਸ਼ ਹੀ ਨਹੀਂਗਾ, ਸੰਘਰਸ਼ ਉਹਨਾਂ ਦਾ, ਪਰ ਉਹ ਰੋਕਿਆ ਉੱਥੇ ਫੇਰ ਵੀ ਜਾ ਰਿਹਾ।
ਬਿਲਕੁਲ ਜੀ।
ਸੋ ਬੜੀ ਪ੍ਰੋਬਲਮ ਹੈ ਜੀ ਹੁਣ ਕਿਸਾਨਾਂ ਦੀ, ਕਿਸਾਨਾਂ ਦਾ ਬੁਰਾ ਹਾਲ ਹੈ, ਪਰ ਉਹਨਾਂ ਦਾ ਜਿਹੜਾ ਹੈਗਾ ਸਰਕਾਰ ਆਪਣੀ ਆਈ ਤੇ ਆਈ ਹੋਈ ਹੈ। ਕਹਿਣ ਨੂੰ ਸੀ ਵੀ ਬਦਲਾਅ ਵਾਲੀ ਸਰਕਾਰ ਹੈਗੀ, ਪਰ ਬਦਲਾਅ ਕੀ ਹੈ, ਬਦਲਾ ਹੀ ਹੈ, ਮੈਨੂੰ ਤਾਂ ਇਹੋ ਲੱਗਦਾ ਜੀ।
ਢਿੱਲੋਂ ਸਾਹਿਬ।